Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਡੇਢ ਮਹੀਨਾ ਪਹਿਲੇ ਵੀ ਵੀਡੀਓ ਪਾਈ ਸੀ, ਮਟਰਾਂ ਨੂੰ ਅਸੀਂ ਕਿਵੇਂ ਸੇਵ ਕਰਕੇ ਰੱਖ ਸਕਦੇ ਹਾਂ ਔਰ ਗ੍ਰੀਨ ਵੈਜੀਟੇਬਲ ਜਿਵੇਂ ਸਾਡੀ ਗੋਭੀ ਹੁੰਦੀ ਏ, ਉਸ ਤੋਂ ਇਲਾਵਾ ਮੇਥੀ, ਪਾਲਕ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀਗਾ ਕਿ ਅਸੀਂ ਇਹਨੂੰ ਪੋਲੀਥੀਨ ਦੇ ਵਿੱਚ, ਜਿਹੜਾ ਕਿ ਇੱਕ ਤਾਂ ਪਲਾਸਟਿਕ ਦੇ ਪੋਲੀਥੀਨ ਆਉਂਦੇ ਨਾ, ਇਹ ਵਾਲੇ ਨਹੀਂ, ਇੱਕ ਇਹ ਕੱਪੜਾ ਮਿਕਸ ਪਲਾਸਟਿਕ ਹੁੰਦਾ। ਇਹ ਦੇਖੋ ਜੀ, ਇਹ ਵਾਲੇ ਪਲਾਸਟਿਕ ਦੇ ਆਉਂਦੇ ਨੇ ਸ਼ਾਪਿੰਗ 'ਚ। ਜਦੋਂ ਤੁਸੀਂ ਦੁਕਾਨ ਤੇ ਜਾਂ ਕਿਸੇ ਸ਼ਾਪ ਤੇ ਜਾਂ ਮਾਲ 'ਚ ਜਾਂਦੇ ਹੋ, ਇਸ ਤਰ੍ਹਾਂ ਦੇ ਪੋਲੀਥੀਨ ਤੁਹਾਨੂੰ ਮਿਲਦੇ ਨੇ, ਇਸ ਤਰ੍ਹਾਂ ਦੇ ਵੱਡੇ ਵੱਡੇ ਵੀ ਮਿਲਦੇ ਨੇ, ਠੀਕ ਹੈ ਜੀ। ਮੈਂ ਇਹਨਾਂ ਨੂੰ ਕਟਿੰਗ ਕਰਕੇ, ਇਹ ਦੇਖੋ, ਮੈਂ ਪੀਸ ਕਰ ਕਰਕੇ ਰੱਖ ਲੈਂਦੀ ਹਾਂ ਔਰ ਮੈਂ ਸੁੱਟਦੀ ਨਹੀਂ ਇਹਨਾਂ ਨੂੰ ਪੋਲੀਥੀਨ ਨੂੰ। ਦੂਜੇ ਭਾਵੇਂ ਸੁੱਟਦੀ ਅਸੀਂ ਡਸਟਬਿਨ 'ਚ, ਪਰ ਅਸੀਂ ਇਹ ਵਾਲੇ ਪੋਲੀਥੀਨ ਨਹੀਂ ਸੁੱਟਦੇ ਕਿਉਂਕਿ ਇਹ ਬੜੇ ਕੰਮ ਆਉਂਦੇ ਨੇ। ਮੇਰੇ ਡੇਢ ਡੇਢ ਦੋ ਦੋ ਮਹੀਨੇ ਵੈਜੀਟੇਬਲ ਪਈਆਂ ਰਹਿੰਦੀਆਂ ਨੇ, ਕਟਿੰਗ ਕਰਕੇ ਮੈਂ ਰੱਖ ਦਿੰਦੀ ਹਾਂ। ਦੇਖੋ, ਤੁਹਾਨੂੰ ਜਦੋਂ ਸਟੋਰਾਂ ਤੋਂ ਮਿਲਦੀਆਂ ਨੇ ਜਿਹੜੀਆਂ ਸਰਦੀ ਦੀ ਸਬਜ਼ੀ ਤੁਸੀਂ ਗਰਮੀ 'ਚ ਲੈਂਦੇ ਹੋ ਤੇ ਉਹਦੇ ਵਿੱਚ ਕਿੰਨੀਆਂ ਦਵਾਈਆਂ ਦਵਾਈਆਂ ਲਾ ਕੇ ਰੱਖਦੇ ਨੇ, ਠੀਕ ਹੈ। ਪਰ ਤੁਹਾਨੂੰ ਘਰ ਦੀ ਸਬਜ਼ੀ ਦਾ ਪਤਾ ਕਿ ਅਸੀਂ ਕਿਸ ਤਰ੍ਹਾਂ ਸੰਭਾਲ ਕੇ ਰੱਖੀ ਹੋਈ ਹੈ। ਸਭ ਤੋਂ ਪਹਿਲੇ ਦੇਖੋ, ਮੈਂ ਦੋ ਕਿਲੋ ਮਟਰ ਲੈ ਕੇ ਕੱਲ੍ਹ ਲਏ ਸੀ, ਅੱਜ ਮੈਂ ਸਾਫ਼ ਕੀਤੇ ਨੇ ਸਾਰੇ। ਦੇਖੋ, ਮੈਂ ਵਿੱਚੋਂ ਜਿਹੜੇ ਗੰਦੇ ਦਾਣੇ ਸੀ ਉਹ ਨਿਕਾਲ ਦਿੱਤੇ ਨੇ ਕਿਉਂਕਿ ਮਟਰ ਕਈ ਵਾਰੀ ਗੰਦਾ ਨਿਕਲ ਆਉਂਦਾ। ਅੱਜ ਕੱਲ੍ਹ ਵੈਸੇ ਵੀ ਲਾਸਟ ਸੀਜ਼ਨ ਹੈ, ਸਰਦੀ ਦੇ ਲਾਸਟ ਤੇ ਜਾ ਰਹੀ ਹੈ, ਮਾਰਚ ਦਾ ਮਹੀਨਾ ਸ਼ੁਰੂ ਹੋਣ ਵਾਲਾ। ਤੇ ਹੁਣ ਤੁਹਾਨੂੰ ਮਟਰ ਅੱਜ ਤਾਂ ਤੁਹਾਨੂੰ ਮਿਲ ਰਹੇ ਨੇ ਸੌ ਰੁਪਏ ਦੇ ਚਾਰ ਕਿਲੋ, ਤਿੰਨ ਕਿਲੋ, ਬਟ ਇਹੀ ਮਟਰ ਸੱਠ ਰੁਪਏ ਪਾਈਆ, ਸੱਤਰ ਰੁਪਏ ਪਾਈਆ ਹੋ ਜਾਣੇ ਨੇ, ਢਾਈ ਤਿੰਨ ਸੌ ਦੀ ਰੇਂਜ ਵਿੱਚ ਚਲੇ ਜਾਣੇ ਨੇ। ਬਟ ਅਗਰ ਅਸੀਂ ਦੋ ਮਹੀਨੇ ਵੀ ਇਹਨੂੰ ਸੰਭਾਲ ਲਾਂਗੇ ਨਾ, ਤੇ ਸਾਡੀ ਬਹੁਤ ਜ਼ਿਆਦਾ ਬਚਤ ਹੋ ਸਕਦੀ ਹੈ। ਘਰ 'ਚ ਅਚਾਨਕ ਗੈਸਟ ਆ ਜਾਂਦੇ ਨੇ, ਤੁਸੀਂ ਥੋੜ੍ਹੇ ਜਿਹੇ ਮੁੱਠੀ ਭਰ ਕੱਢੋ ਤੇ ਪਨੀਰ 'ਚ ਪਾ ਲਓ, ਆਲੂਆਂ 'ਚ ਪਾ ਲਓ, ਮਿਕਸ ਵੈਜੀਟੇਬਲ 'ਚ ਪਾ ਲਓ। ਮਟਰ ਦੀਆਂ ਕਈ ਰੈਸਪੀਆਂ ਬਣ ਜਾਂਦੀਆਂ ਨੇ, ਠੀਕ ਹੈ ਜੀ। ਮੈਂ ਇੱਕ ਡੇਢ ਮਹੀਨਾ ਪਹਿਲੇ ਵੀ ਮਟਰ ਰੱਖੇ ਸੀ, ਜਿਹੜੇ ਮੈਂ ਫਰਿੱਜ ਵਿੱਚ ਰੱਖੇ ਹੋਏ ਨੇ, ਉਹ ਅਜੇ ਤੱਕ ਵੀ ਅਸੀਂ ਯੂਜ਼ ਕਰ ਰਹੇ ਹਾਂ। ਜਦੋਂ ਮੈਂ ਰੈਸਪੀ ਪਾਈ ਸੀ, ਤੁਹਾਨੂੰ ਵੀਡੀਓ ਪਾਈ ਸੀ, ਤੇ ਨਾਲ ਉਸ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਮਟਰ ਬਣਾ ਵੀ ਚੁੱਕੀ ਹਾਂ। ਮਟਰਾਂ ਵਾਲੇ ਚਾਵਲ ਵੀ ਬਣ ਚੁੱਕੇ ਨੇ, ਫਰਾਈਡ ਰਾਈਸ ਮੈਂ ਇੱਕ ਵਾਰੀ ਬਣਾਏ ਸੀ। ਉਸ ਤੋਂ ਇਲਾਵਾ ਮੈਂ ਮਟਰ ਪਨੀਰ ਵੀ ਬਣਾ ਚੁੱਕੀ ਹਾਂ, ਜਿਹੜੀ ਮੈਂ ਵੀਡੀਓ ਪਾ ਚੁੱਕੀ ਹਾਂ, ਔਰ ਮੈਂ ਉਹੀ ਮਟਰ ਯੂਜ਼ ਕਰ ਰਹੀ ਹਾਂ। ਅੱਜ ਫਿਰ ਮੈਂ ਰਾਤੀ ਦੋ ਕਿਲੋ ਲਏ ਸੀ, ਅੱਜ ਫਿਰ ਮੈਂ ਤਿਆਰੀ ਕੀਤੀ ਹੈ। ਮੈਂ ਕਿ ਕਿਉਂ ਨਹੀਂ, ਮਟਰ ਸਸਤੇ ਹੈਗੇ ਨੇ ਤੇ ਕਿਉਂ ਨਾ ਫਾਇਦਾ ਲੈ ਲਈਏ, ਤੇ ਅਸੀਂ ਘੱਟ ਤੋਂ ਘੱਟ ਦੋ ਮਹੀਨੇ ਇਸ ਨੂੰ ਖਾਵਾਂਗੇ। ਹੁਣ ਦੇਖੋ, ਮੈਂ ਇੱਕ ਟੱਪਰਵੇਅਰ ਦਾ ਡੱਬਾ, ਮੇਰੇ ਕੋਲ ਹੈਗੇ ਨੇ ਚਾਰ ਪੰਜ ਟੱਪਰਵੇਅਰ ਦੇ ਡੱਬੇ, ਜਿਨ੍ਹਾਂ ਵਿੱਚ ਮੈਂ ਸੰਭਾਲ ਲੈਂਦੀ ਹਾਂ। ਅਗਰ ਤੁਹਾਡੇ ਕੋਲ ਟੱਪਰਵੇਅਰ ਨਹੀਂ ਹੈ ਤਾਂ ਏਅਰ ਟਾਈਟ ਕੰਟੇਨਰ ਵੀ ਤੁਸੀਂ ਲੈ ਸਕਦੇ ਹੋ, ਜ਼ਰੂਰੀ ਨਹੀਂ ਹੈ ਟੱਪਰਵੇਅਰ ਚਾਹੀਦਾ। ਔਰ ਇਹਦੇ ਵਿੱਚ ਅਗਰ ਤੁਸੀਂ ਲਪੇਟ ਕੇ ਰੱਖ ਦਿੰਦੇ ਹੋ ਪੂਰਾ ਪੋਲੀਥੀਨ, ਅਗਰ ਤੁਸੀਂ ਨਹੀਂ ਫਾੜਦੇ ਤਾਂ ਇੱਕ ਤੁਹਾਨੂੰ ਪੂਰਾ ਪੋਲੀਥੀਨ ਮਿਲ ਜਾਏਗਾ। ਪੋਲੀਥੀਨ ਦੇ ਵਿੱਚ ਪਾ ਕੇ ਏਅਰ ਟਾਈਟ ਕੰਟੇਨਰ ਵਿੱਚ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਔਰ ਜੇ ਅਗਰ ਤੁਸੀਂ ਇਸ ਪੋਲੀਥੀਨ 'ਚ ਵੀ ਪਾਉਂਦੇ ਹੋ ਤੇ ਕੋਈ ਜ਼ਰੂਰੀ ਨਹੀਂ ਹੈ ਮਤਲਬ ਕਿ ਤੁਹਾਡਾ ਇਹ ਵਾਲਾ ਖਰਾਬ ਹੋ ਜਾਏ। ਇਹ ਵੀ ਨਹੀਂ ਖਰਾਬ ਹੁੰਦੇ, ਇਹ ਵੀ ਘੱਟ ਤੋਂ ਘੱਟ ਮਹੀਨਾ ਭਰ ਚੱਲ ਜਾਂਦੇ ਨੇ, ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਲਓ, ਜਿਹੜੇ ਮੈਂ ਪਲਾਸਟਿਕ ਦੇ ਲਿਫਾਫੇ ਤੁਹਾਨੂੰ ਦਿਖਾਏ ਸੀ, ਇਹ ਦੇਖੋ, ਡੇਢ ਮਹੀਨਾ ਪਹਿਲੇ ਦੇ ਇਹ ਪਿਆ ਹੋਇਆ। ਅਸੀਂ ਇੱਕ ਯੂਜ਼ ਕਰ ਚੁੱਕੇ ਹਾਂ, ਦੋ ਪੋਲੀਥੀਨ ਸੀ ਮੇਰੇ ਕੋਲ ਔਰ ਇੱਕ ਯੂਜ਼ ਕਰ ਚੁੱਕੇ ਹਾਂ। ਘੱਟ ਤੋਂ ਘੱਟ ਇਹ ਵੀ ਇੱਕ ਕਿਲੋ ਮਟਰ ਮੇਰੇ ਪਏ ਹੋਏ ਨੇ ਜੀ। ਠੀਕ ਹੈ ਜੀ, ਇਹਦੇ ਵਿੱਚ ਵੀ ਦੋ ਢਾਈ ਮਹੀਨੇ, ਤਿੰਨ ਮਹੀਨੇ ਨਿਕਲ ਜਾਂਦੇ ਨੇ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਖਰਾਬ ਹੋ ਜਾਣਗੇ। ਜਿਵੇਂ ਫਰੋਜ਼ਨ ਮਟਰ ਹੁੰਦੇ ਨੇ, ਉਹ ਵੀ ਹੁੰਦੇ ਨੇ। ਕਈ ਲੋਕੀ ਬੋਇਲ ਕਰਕੇ ਕਰਦੇ ਨੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਬੋਇਲ ਕਰਨ ਦੀ ਜ਼ਰੂਰਤ ਨਹੀਂ ਹੈਗੀ। ਉਹ ਵੀ ਇੰਨਾ ਟਾਈਮ ਕੱਟਣਗੇ ਤੇ ਇਹ ਵੀ ਇੰਨਾ ਹੀ ਟਾਈਮ ਕੱਟਣਗੇ, ਸੇਮ ਟਾਈਮ ਕੱਟਦੇ ਨੇ। ਦੋ ਢਾਈ ਮਹੀਨੇ, ਤਿੰਨ ਮਹੀਨੇ ਆਰਾਮ ਨਾਲ ਨਿਕਲ ਜਾਂਦੇ ਨੇ। ਇਸ ਵਾਸਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਫਰੀਜ਼ਰ ਦੇ ਵਿੱਚ ਕਿ ਮੇਰਾ ਇੱਕ ਦੇਖੋ ਪੋਲੀਥੀਨ ਪਿਆ ਹੋਇਆ, ਜਿਹੜੀ ਕਿ ਬਰਫ਼ ਦੇਖੋ ਜੰਮੀ ਹੋਈ ਹੈ ਸਾਈਡਾਂ ਤੇ, ਔਰ ਇੱਕ ਅਸੀਂ ਯੂਜ਼ ਵੀ ਕਰ ਚੁੱਕੇ ਹਾਂ ਤੇ ਦੂਸਰਾ ਪੋਲੀਥੀਨ ਅਜੇ ਵੀ ਪਿਆ ਹੋਇਆ। ਪਹਿਲੇ ਅਸੀਂ ਇਹ ਯੂਜ਼ ਕਰਾਂਗੇ, ਫਿਰ ਮੈਂ ਜਿਹੜੇ ਅੱਜ ਸੇਵ ਕਰ ਰਹੀ ਹਾਂ, ਉਹ ਫਿਰ ਅਸੀਂ ਜੋ ਜਦੋਂ ਜ਼ਰੂਰਤ ਪੈਗੀ ਫਿਰ ਯੂਜ਼ ਕਰ ਲਾਂਗੇ। ਠੀਕ ਹੈ ਜੀ, ਹੁਣ ਅਸੀਂ ਅੱਗੇ ਕੀ ਕਰਨਾ ਹੈ, ਤੁਹਾਨੂੰ ਮੈਂ ਦੱਸਦੀ ਹਾਂ। ਹਾਂਜੀ, ਤੁਸੀਂ ਮੇਰੇ ਦੇਖ ਲਓ, ਫ੍ਰਿਜ ਵਿੱਚ ਵੀ ਦੇਖ ਹੀ ਲਏ ਨੇ ਕਿ ਮੈਂ ਕਿਸ ਤਰ੍ਹਾਂ ਇੱਕ ਡੇਢ ਮਹੀਨਾ ਪਹਿਲੇ ਦੇ ਰੱਖੇ ਹੋਏ ਨੇ ਮਟਰ ਔਰ ਅਸੀਂ ਦੋ ਵਾਰੀ ਯੂਜ਼ ਵੀ ਕਰ ਸਕਦੇ ਹਾਂ। ਇੱਕ ਪੋਲੀਥੀਨ ਸਾਡਾ ਖਤਮ ਹੋ ਚੁੱਕਿਆ ਔਰ ਮੈਂ ਇਸ ਤਰ੍ਹਾਂ ਦੇ ਪਲਾਸਟਿਕ ਦੇ ਪੋਲੀਥੀਨ 'ਚ ਪਾਏ ਸੀ। ਕਈ ਲੋਕ ਬੋਇਲ ਕਰਕੇ, ਨਮਕ ਚੀਨੀ ਪਾ ਕੇ, ਠੰਡੇ ਪਾਣੀ 'ਚ ਪਾ ਕੇ ਫਿਰ ਉਹਨੂੰ ਸੁਕਾਉਂਦੇ ਨੇ। ਫਿਰ ਇਸ ਤਰ੍ਹਾਂ ਦੀ ਕੋਈ ਚੱਕਰ ਵਾਲੀ ਗੱਲ ਨਹੀਂ। ਅਗਰ ਤੁਸੀਂ ਇਸ ਤਰ੍ਹਾਂ ਦੇਖੋ, ਮੈਂ ਧੁੱਪ ਥੋੜ੍ਹੀ ਹਵਾ ਦੇ ਵਿੱਚ ਸੁਕਾਏ ਸੀ, ਮੈਂ ਥੋੜ੍ਹੀ ਪੱਖਾ ਲਗਾਇਆ ਸੀ ਦਸ ਕੁ ਮਿੰਟ, ਹੁਣ ਬਿਲਕੁਲ ਸੁੱਕ ਗਏ ਨੇ। ਬਸ ਮੋਇਸਚਰਾਈਜ਼ਰ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇ ਇਸ ਤਰ੍ਹਾਂ। ਔਰ ਜਿਹੜਾ ਤੁਹਾਡਾ ਕੰਟੇਨਰ ਹੈ ਜਾਂ ਡੱਬਾ ਹੈ, ਜਿਹੜਾ ਵੀ ਲੈਣਾ ਤੁਸੀਂ, ਉਹ ਵੀ ਸੁੱਕਾ ਹੋਣਾ ਚਾਹੀਦਾ। ਅਗਰ ਤੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਕੰਟੇਨਰ ਹੈਗਾ, ਠੀਕ ਹੈ, ਨਹੀਂ ਤਾਂ ਲੰਬੇ ਜਿਹੜੇ ਕੰਟੇਨਰ ਹੁੰਦੇ ਨੇ ਜਿਹਦੇ 'ਚ ਅਸੀਂ ਦਾਲਾਂ ਵਗੈਰਾ ਪਾਉਂਦੇ ਹਾਂ, ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਪਹਿਲੇ ਇਹਨੂੰ ਥੱਲੇ ਇਸ ਤਰ੍ਹਾਂ ਵਿਛਾ ਲੈਣਾ। ਇਹਦਾ ਵਿਛਾਉਣ ਦਾ ਇਹੀ ਹੁੰਦਾ ਕਿ ਅਗਰ ਤੁਹਾਡਾ ਸਿੱਲਣ ਆਉਂਦੀ ਹੈ ਜਾਂ ਮੋਇਸਚਰਾਈਜ਼ਰ ਕੋਈ ਵੀ ਕੁਛ ਵੀ ਹੁੰਦਾ ਵੇ ਗਿੱਲਾਪਨ, ਤੇ ਉਹ ਉਹ ਇਹ ਸੋਖ ਲੈਂਦੇ ਨੇ। ਠੀਕ ਹੈ ਜੀ, ਇਹ ਕੱਪੜੇ ਵਾਲੇ ਨੇ, ਸੋਖ ਲੈਣਗੇ। ਤੇ ਅਸੀਂ ਇਹਦੇ ਵਿੱਚ ਸਾਰੇ ਮਟਰ ਭਰ ਦੇਵਾਂਗੇ। ਜਿੰਨੇ ਵੀ ਸਾਡੇ ਕੋਲ ਮਟਰ ਨੇ, ਅਸੀਂ ਇਹਦੇ ਵਿੱਚ ਜਿੰਨੇ ਵੀ ਸਾਡੇ ਆ ਸਕਦੇ ਨੇ ਪਾ ਲਾਂਗੇ। ਬਾਕੀ ਅਸੀਂ ਇੱਕ ਪੋਲੀਥੀਨ ਦੇ ਵਿੱਚ ਪਾ ਦਾਂਗੇ ਜਾਂ ਦੂਜੇ ਕੰਟੇਨਰ ਵਿੱਚ ਪਾ ਦਾਂਗੇ। ਠੀਕ ਹੈ, ਇਹ ਬਿਲਕੁਲ ਸੁੱਕੇ ਹੋਏ ਨੇ ਔਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਜ਼ਰੂਰੀ ਤੁਸੀਂ ਬੋਇਲ ਕਰਕੇ ਰੱਖਣੇ ਨੇ। ਬੋਇਲ ਕਰਕੇ ਵੀ ਤੁਹਾਨੂੰ ਉਸ ਤਰ੍ਹਾਂ ਦੇ ਮਿਲਣਗੇ ਜਿਵੇਂ ਦੇ ਤੁਹਾਨੂੰ ਇਹ ਸੁੱਕੇ ਮਟਰ ਮਿਲਣੇ ਨੇ। ਪਰ ਇਹ ਵੇ ਕਿ ਥੋੜ੍ਹਾ ਜਿਹਾ ਚਲੋ ਟਾਈਮ ਕੱਟ ਜਾਂਦੇ ਹੋਣੇ ਨੇ ਪੰਜ ਛੇ ਮਹੀਨੇ, ਪਰ ਮੈਂ ਅੱਜ ਤੱਕ ਬੋਇਲ ਕਰਕੇ ਨਹੀਂ ਰੱਖੇ। ਔਰ ਮੇਰੀ ਇਹ ਮੇਥੀ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕੱਢ ਕੇ, ਜਿਹੜੀ ਮੈਂ ਪੰਦਰਾਂ ਵੀਹ ਦਿਨ ਪਹਿਲੇ ਰੱਖੀ ਸੀ। ਅੱਜ ਮੈਂ ਬਣਾਉਣ ਲੱਗੀ ਸੀ, ਬਟ ਅੱਜ ਕੜ੍ਹੀ ਦੀ ਰੈਸਪੀ ਪਾਈ ਹੈ ਮੈਂ, ਤੇ ਮੈਂ ਹੁਣ ਕੱਲ੍ਹ ਬਣਾਵਾਂਗੀ। ਅੱਜ ਮੈਂ ਧੋ ਕੇ ਉਹਨੂੰ ਰੱਖ ਦਿੱਤਾ। ਉਹ ਘੱਟ ਤੋਂ ਘੱਟ ਇੱਕ ਮਹੀਨਾ ਪਹਿਲੇ ਦੀ ਕੱਟੀ ਹੋਈ ਪਈ ਹੈ, ਮੈਂ ਤੁਹਾਨੂੰ ਹੁਣੀ ਉਹ ਵੀ ਦਿਖਾਉਂਦੀ ਹਾਂ। ਠੀਕ ਹੈ ਜੀ, ਇਹ ਦੇਖੋ ਜੀ ਮੇਥੀ ਜੋ ਮੈਂ ਇੱਕ ਮਹੀਨੇ ਦੀ ਕੱਟ ਕੇ ਰੱਖੀ ਹੈ, ਦੇਖੋ ਜਰਾ ਕਿੰਨੀ ਵਧੀਆ ਔਰ ਹਰੀ ਮੇਥੀ ਹੈ। ਔਰ ਮੈਂ ਅੱਜ ਸਵੇਰੇ ਬਣਾਉਣ ਲੱਗੀ ਸੀ, ਬਟ ਸਾਡੀ ਕੜ੍ਹੀ ਦੀ ਸਲਾਹ ਬਣ ਗਈ ਕਿ ਮੈਂ ਵੀਡੀਓ ਪਾਉਣੀਆਂ ਹੁੰਦੀਆਂ ਨੇ YouTube ਤੇ। ਮੈਨੂੰ ਮਤਲਬ ਕਿ ਲੱਗਿਆ ਕਿ ਮੈਂ ਇੱਕ ਹਫ਼ਤਾ ਪਹਿਲੇ ਮਤ ਮੇਥੀ ਤੇ ਪਨੀਰ ਮਟਰ ਬਣਾਇਆ ਸੀ ਤੇ ਮੈਂ ਇਸ ਵਾਸਤੇ ਇਹਨੂੰ ਮਿਸ ਕਰ ਦਿੱਤਾ ਤੇ ਫਿਰ ਮੈਂ ਕਿਹਾ ਦੋ ਚਾਰ ਦਿਨ ਠਹਿਰ ਕੇ ਬਣਾਵਾਂਗੀ, ਪਰ ਹੁਣ ਮੈਂ ਕੱਲ੍ਹ ਇਹ ਆਲੂ ਮਟਰ ਬਣਾ ਕੇ ਤੇ ਤੁਹਾਨੂੰ ਰੈਸਪੀ ਪਾਵਾਂਗੀ। ਦੇਖੋ ਕਿੰਨੀ ਗ੍ਰੀਨ ਪਈ ਹੋਈ ਹੈ। ਇਹ ਘੱਟ ਤੋਂ ਘੱਟ ਇੱਕ ਮਹੀਨਾ ਪਹਿਲੇ ਦੀ ਕੱਟੀ ਹੋਈ ਹੈ ਔਰ ਇਸ ਤਰ੍ਹਾਂ ਹੀ ਮੈਂ ਸੇਵ ਕਰਕੇ ਰੱਖ ਦਿੱਤੀ ਹੈ। ਇਸ ਤੋਂ ਇਲਾਵਾ ਦੇਖੋ, ਇਹਦੇ ਵਿੱਚ ਮੈਂ ਦੂਜੇ ਕੰਟੇਨਰ ਵਿੱਚ ਗੋਭੀ ਰੱਖੀ ਹੋਈ ਹੈ। ਇਹ ਵੀ ਘੱਟ ਤੋਂ ਘੱਟ ਪੰਦਰਾਂ ਦਿਨ ਦੀ ਪਈ ਹੈ। ਇਹ ਮੈਂ ਉੱਪਰ ਥੋੜਾ ਧਨੀਆ ਰੱਖ ਦਿੱਤਾ ਸੀ। ਇਹ ਦੇਖੋ ਜੀ ਗੋਭੀ, ਦੇਖੋ ਜਰਾ ਵੀ ਖਰਾਬ ਹੋਈ ਹੈ? ਉਸ ਤਰ੍ਹਾਂ ਹੀ ਵਾਈਟ ਵਾਈਟ ਪਈ ਹੈ, ਦੇਖੋ ਸਾਫ਼ ਸੁਥਰੀ ਪਈ ਹੈ। ਜਦੋਂ ਮੈਨੂੰ ਬਣਾਉਣਾ, ਮੇਰੇ ਬਸ ਇੱਕੋ ਹੀ ਹੁੰਦਾ ਕਿ ਮੈਨੂੰ ਗਿੱਲਾ ਨਹੀਂ ਹੋਣ ਦਿੰਦੀ, ਇਹਨੂੰ ਸੁਕਾ ਕੇ ਰੱਖਣੀ ਹੈ। ਇਹ ਦੇਖੋ ਬਿਲਕੁਲ ਸੁੱਕੀ ਪਈ ਹੈ, ਜਰਾ ਵੀ ਤੁਹਾਨੂੰ ਮੋਇਸਚਰਾਈਜ਼ਰ ਨਹੀਂ ਇਹਦੇ 'ਚ ਨਜ਼ਰ ਆਏਗਾ, ਬਿਲਕੁਲ ਸੁੱਕੀਆਂ ਨੇ। ਜਦੋਂ ਚੀਜ਼ ਗਿੱਲੀ ਹੋ ਜਾਂਦੀ ਹੈ ਨਾ, ਤਾਂ ਹੀ ਖਰਾਬ ਹੁੰਦੀ ਹੈ, ਅਦਰਵਾਈਜ਼ ਠੀਕ ਹੀ ਰਹਿੰਦੀ ਹੈ। ਕਿਉਂਕਿ ਮੈਂ ਇੱਕ ਪੈਕਟ ਪਹਿਲੇ ਵਰਤ ਯੂਜ਼ ਕਰ ਬੈਠੀ, ਮੇਰੇ ਕੋਲ ਦੂਜਾ ਵੀ ਕੰਟੇਨਰ ਹੈਗਾ ਇਸ ਤਰ੍ਹਾਂ ਦਾ, ਉਹ ਮੈਂ ਯੂਜ਼ ਕਰ ਚੁੱਕੀ ਹਾਂ ਔਰ ਇਹ ਦੂਸਰਾ ਇੱਕ ਹੋਰ ਫੁੱਲ ਪਿਆ ਹੋਇਆ ਸੀਗਾ। ਹੁਣੀ ਤੁਸੀਂ ਪੰਦਰਾਂ ਦਿਨ ਬਾਅਦ ਦੇਖਣਾ ਗੋਭੀ ਵੀ ਕਿੰਨੀ ਮਹਿੰਗੀ ਹੋ ਜਾਏਗੀ। ਬਟ ਮੈਨੂੰ ਹੁੰਦਾ ਕਿ ਰੋਜ਼ ਦਿਹਾੜੀ ਬਾਜ਼ਾਰ ਜਾਣ ਨਾਲੋਂ ਕਿ ਤੁਸੀਂ ਸੇਵ ਕਰਕੇ ਰੱਖੋ। ਇੱਕ ਤਾਂ ਜਿਹੜਾ ਵਿਟਾਮਿਨ ਵਗੈਰਾ ਹੁੰਦੇ ਨੇ, ਗੰਦ ਮੰਦ ਲੱਗਿਆ ਹੁੰਦਾ ਉਹਦੇ ਨਾਲ, ਸਬਜ਼ੀਆਂ ਨਾਲ, ਉਹ ਵੀ ਸਾਫ਼ ਹੋ ਜਾਂਦਾ। ਔਰ ਦੂਸਰੀ ਗੱਲ ਇਹ ਵੇ ਕਿ ਇਹ ਸਾਡੇ ਵਾਸਤੇ ਸੇਵ ਰਹਿੰਦੇ ਨੇ, ਕੋਈ ਐਮਰਜੈਂਸੀ ਗੈਸਟ ਆ ਜਾਂਦੇ ਨੇ ਤੇ ਸਾਨੂੰ ਦਿੱਕਤ ਨਹੀਂ ਹੁੰਦੀ ਤੇ ਨਾ ਹੀ ਸਾਨੂੰ ਸਾਫ਼ ਸਫਾਈ ਕਰਨ ਦੀ ਲੋੜ ਪੈਂਦੀ ਹੈ। ਹੁਣ ਮਟਰ ਤੁਹਾਡੇ ਨਿਕਲੇ ਹੋਏ ਨੇ, ਤੁਸੀਂ ਫਟਾਫਟ ਪਨੀਰ ਘਰ ਬਣਾਓ। ਗੈਸਟ ਰਾਤੀ ਆ ਜਾਣ, ਸਵੇਰੇ ਆ ਜਾਣ, ਫਟਾਫਟ ਤੁਸੀਂ ਪਨੀਰ ਘਰ ਹੀ ਬਣਾ ਕੇ ਤੇ ਮਟਰ ਪਨੀਰ ਦੀ ਸਬਜ਼ੀ ਬਣਾ ਸਕਦੇ ਹੋ, ਪੁਲਾਓ ਬਣਾ ਸਕਦੇ ਹੋ ਮਟਰਾਂ ਵਾਲਾ, ਫਰੈਂਚ ਫਰਾਈਡ ਬਣਾ ਸਕਦੇ ਹੋ, ਠੀਕ ਹੈ, ਫਰਾਈਡ ਰਾਈਸ ਬਣਾ ਸਕਦੇ ਹੋ, ਕੁਝ ਵੀ ਬਣਾ ਲਓ। ਮਟਰ ਆਲੂ ਵੀ ਬਣ ਜਾਂਦੇ, ਮਟਰ ਆਲੂ ਗਾਜਰ ਵੀ ਬਣ ਜਾਂਦੇ ਨੇ, ਪਰ ਸਾਡੇ ਕੋਲ ਮਟਰ ਸੇਵ ਹੋਣੇ ਚਾਹੀਦੇ ਨੇ। ਘਰ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਜ਼ਰੂਰ ਰੱਖਿਆ ਕਰੋ ਤਾਂ ਕਿ ਤੁਹਾਨੂੰ ਟਾਈਮ ਤੇ ਵੇਲੇ ਕੁ ਵੇਲੇ, ਜਿਵੇਂ ਜੋਬ ਵਾਲੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਵਿਚਾਰੀਆਂ ਕੋਲ ਟਾਈਮ ਹੀ ਨਹੀਂ ਹੁੰਦਾ ਇੰਨਾ ਕਿ ਅਸੀਂ ਇੱਧਰ ਉੱਧਰ ਭੱਜ ਨੱਠ ਕਰ ਸਕੀਏ, ਤੇ ਸੰਡੇ ਜਾਂ ਸੈਟਰਡੇ ਤੁਹਾਡੇ ਕੋਲ ਟਾਈਮ ਹੁੰਦਾ। ਇਸ ਤਰ੍ਹਾਂ ਤੁਸੀਂ ਮਟਰ ਕੱਢ ਕੇ ਤੇ ਤੁਸੀਂ ਸੇਵ ਕਰਕੇ ਰੱਖ ਸਕਦੇ ਹੋ। ਦੋ ਢਾਈ ਮਹੀਨੇ ਤੱਕ ਤੁਹਾਨੂੰ ਆਰਾਮ ਨਾਲ ਤੁਸੀਂ ਖਾ ਸਕਦੇ ਹੋ। ਤੁਹਾਨੂੰ ਇਹ ਵੀ ਪਤਾ ਕਿ ਅਸੀਂ ਕੋਈ ਦਵਾਈ ਨਹੀਂ ਲਗਾਈ ਇਹਦੇ ਤੇ, ਕੋਈ ਅਸੀਂ ਚੀਜ਼ ਨਹੀਂ ਵਰਤੀ, ਤੇ ਸਾਡੇ ਵਾਸਤੇ, ਸਾਡੀ ਸਿਹਤ ਵਾਸਤੇ ਵੀ ਅੱਛੇ ਹੈਗੇ ਨੇ, ਸਿਹਤ ਵਾਸਤੇ ਵੀ ਹਾਨੀਕਾਰਕ ਨਹੀਂ। ਅਸੀਂ ਬੱਚਿਆਂ ਨੂੰ ਖਵਾਉਣਾ ਤੇ ਬੱਚਿਆਂ ਨੂੰ ਅੱਛੀਆਂ ਚੀਜ਼ਾਂ ਖਵਾਉਣੀਆਂ ਚਾਹੀਦੀਆਂ। ਦੇਖੋ ਜਰਾ ਮਟਰ ਕਿੰਨੇ ਵਧੀਆ ਹਰੇ ਭਰੇ ਨੇ। ਤੁਸੀਂ ਚਾਹੇ ਇੱਕ ਮਹੀਨੇ ਬਾਅਦ ਵੀ ਮੈਨੂੰ ਮੈਸੇਜ ਕਰਕੇ ਪੁੱਛ ਲੈਣਾ, ਮੈਂ ਤੁਹਾਨੂੰ ਦਿਖਾ ਦਾਂਗੀ। ਅਜੇ ਮੈਂ ਯੂਜ਼ ਨਹੀਂ ਕਰਨੇ ਕਿਉਂਕਿ ਮੇਰਾ ਇੱਕ ਕਿਲੋ ਦਾ ਪੈਕਟ ਬਣਿਆ ਹੋਇਆ ਔਰ ਕਿਲੋ ਦਾ ਪੈਕਟ ਘੱਟ ਤੋਂ ਘੱਟ ਚਾਰ ਵਾਰੀ ਬਣ ਜਾਂਦਾ। ਇਹਨੂੰ ਮੈਂ ਨੈਕਸਟ ਮੰਥ ਯੂਜ਼ ਕਰਾਂਗੀ, ਯਾਨੀ ਕਿ ਅਪ੍ਰੈਲ ਵਿੱਚ। ਮਾਰਚ ਵਿੱਚ ਮੇਰਾ ਉਹ ਚੱਲ ਜਾਣਾ, ਮੈਂ ਇਹਨੂੰ ਅਪ੍ਰੈਲ 'ਚ ਯੂਜ਼ ਕਰਾਂਗੀ। ਠੀਕ ਹੈ ਜੀ। ਹੁਣ ਮੈਂ ਇਸ ਡੱਬੇ ਵਿੱਚ ਜਿੰਨੇ ਆ ਸਕਦੇ ਨੇ, ਬੰਦ ਹੋ ਜਾਏਗਾ ਆਰਾਮ ਨਾਲ, ਉਨੇ ਕੁ ਮੈਂ ਪਾ ਦਿੱਤੇ ਨੇ ਔਰ ਉੱਪਰ ਫਿਰ ਮੈਂ ਇਹਨੂੰ ਕਵਰ ਕਰ ਦਾਂਗੀ। ਅਗਰ ਇਹ ਪੂਰਾ ਨਹੀਂ ਆਏਗਾ ਤੇ ਇੱਕ ਮੇਰੇ ਕੋਲ ਪੀਸ ਹੋਰ ਪਿਆ, ਮੈਂ ਇਹਨੂੰ ਅੱਛੀ ਤਰ੍ਹਾਂ ਬੰਦ ਕਰ ਦੇਣਾ, ਉੱਤੋਂ ਕੰਟੇਨਰ ਬੰਦ ਕਰਕੇ ਰੱਖ ਦਾਂਗੀ। ਔਰ ਜਿਹੜੇ ਜੇ ਬਚੇ ਹੋਏ ਨੇ, ਮੈਂ ਇਹਨੂੰ ਪਲਾਸਟਿਕ ਦੇ ਲਿਫਾਫੇ 'ਚ ਬੰਦ ਕਰਕੇ ਗੰਢ ਮਾਰ ਕੇ ਰੱਖ ਦੇਣੇ ਨੇ। ਕੋਈ ਇਸ ਤਰ੍ਹਾਂ ਦੀ ਚੱਕਰ ਵਾਲੀ ਗੱਲ ਨਹੀਂ ਕਿ ਖਰਾਬ ਹੋ ਜਾਣਗੇ, ਨਹੀਂ, ਬਿਲਕੁਲ ਨਹੀਂ ਖਰਾਬ ਹੁੰਦੇ। ਮੈਂ ਜੇ ਪੰਜ ਛੇ ਦਿਨ ਪਹਿਲੇ ਹੀ ਬਣਾਏ ਨੇ ਵਿੱਚੋਂ ਕੱਢ ਕੇ, ਇੱਕ ਪੈਕਟ ਜਿਹੜਾ ਬਚਿਆ ਹੋਇਆ ਸੀ ਸਾਡਾ, ਕਿਉਂਕਿ ਮੈਂ ਫਰਾਈਡ ਰਾਈਸ ਬਣਾਏ ਸੀ, ਦੋ ਕੱਢੇ ਸੀ, ਇੱਕ ਵਾਰੀ ਸਬਜ਼ੀ ਬਣਾਈ ਤਾਂ ਨਿਕਾਲ ਲਏ। ਤੇ ਹੁਣ ਮੈਂ ਇਹ ਵਾਲੇ ਪੋਲੀਥੀਨ 'ਚ ਪਾ ਕੇ ਇਹਨੂੰ ਗੰਢ ਮਾਰ ਕੇ ਤੇ ਫਰੀਜ਼ਰ ਵਿੱਚ ਹੀ ਰੱਖਣ ਲੱਗੀ ਹਾਂ। ਠੀਕ ਹੈ ਜੀ, ਜਰਾ ਧਿਆਨ ਰੱਖਿਆ ਕਰੋ, ਜਦੋਂ ਸਸਤੀਆਂ ਚੀਜ਼ਾਂ ਹੁੰਦੀਆਂ ਨੇ ਤੁਹਾਡੀ ਬਚਤ ਵੀ ਹੈ ਤੇ ਨਾਲ ਤੁਹਾਨੂੰ ਬੋਦਰੇਸ਼ਨ ਨਹੀਂ ਹੁੰਦੀ। ਟਾਈਮ ਤੇ ਟਾਈਮ ਤੁਹਾਨੂੰ ਉਸੇ ਵੇਲੇ ਚੀਜ਼ ਮਿਲ ਜਾਂਦੀ ਹੈ, ਘਰ ਪਈ ਹੁੰਦੀ ਹੈ। ਅੱਜ ਮੈਂ ਥੋੜ੍ਹੀ ਧੋ ਦਿੱਤੀ ਸੀ, ਹੁਣ ਮੈਨੂੰ ਸੁਕਾ ਕੇ ਰੱਖਣਾ ਪਏਗਾ, ਨਹੀਂ ਤੇ ਮੈਂ ਅਦਰਵਾਈਜ਼ ਸਵੇਰੇ ਇਹਨੂੰ ਬਣਾ ਲਾਂਗੀ। ਵੈਸੇ ਫਰਿੱਜ 'ਚ ਮੈਂ ਇਸ ਤਰ੍ਹਾਂ ਰੱਖ ਦਿੱਤੀ ਸੀ, ਕਿਉਂਕਿ ਮੈਂ ਗਿੱਲੀ ਇਹਨੂੰ ਸੰਭਾਲ ਕੇ ਨਹੀਂ ਰੱਖ ਸਕਦੀ ਹੁਣ, ਫਿਰ ਮੈਨੂੰ ਸੁਕਾਉਣਾ ਪਏਗਾ। ਮੈਂ ਕੱਲ੍ਹ ਆਲੂ ਪਾ ਕੇ ਇਹਨੂੰ ਮਟ ਪਾਲਕ, ਸੋਰੀ, ਮੇਥੀ ਮਟ ਮੇਥੀ ਤੇ ਆਲੂ ਬਣਾ ਕੇ ਤੇ ਤੁਹਾਨੂੰ ਰੈਸਪੀ ਜ਼ਰੂਰ ਕੱਲ੍ਹ ਪਾਵਾਂਗੀ ਤੇ ਜ਼ਰੂਰ ਮੇਰੀ ਦੇਖਣਾ ਰੈਸਪੀ। ਠੀਕ ਹੈ ਜੀ, ਓਕੇ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਓਕੇ ਜੀ।